ਹਾਂਜੀ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਹਰਪਿੰਦਰ ਸਿੰਘ ਸੰਧੂ, ਹਰਿਆਵਲ ਸੱਥ ਪੀਰ ਮੁਹੰਮਦ ਤੋਂ ਜੀ। ਤੇ ਦੋਸਤੋ, ਜਿਵੇਂ ਕਿ ਆਪ ਜੀ ਨੂੰ ਪਤਾ ਕਿ ਹਰਿਆਵਲ ਸੱਥ ਵਾਲੇ ਸੇਵਾ ਕਰਦੇ ਰਹਿੰਦੇ ਨੇ ਬੂਟਿਆਂ ਦੀ, ਤੇ ਸਾਡੇ ਵਾਸਤੇ ਅੱਜ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਇਲਾਕੇ ਦੀ ਮਹਾਨ ਹਸਤੀ, ਸਾਡੇ ਬਹੁਤ ਹੀ ਪਿਆਰੇ ਮਿੱਤਰ ਦਵਿੰਦਰ ਸਿੰਘ ਅਕਾਲੀਆਂ ਵਾਲਾ, ਪੱਤਰਕਾਰਤਾ ਵਿੱਚ ਇੱਕ ਵੱਡਾ ਨਾਮ ਜੀ, ਤੇ ਇਹਨਾਂ ਨੇ ਆਪਣੇ ਪਿੰਡ ਕੁਝ ਬੂਟੇ ਲਾਉਣੇ ਨੇ ਜੀ। ਤੇ ਸਾਨੂੰ ਇਹਨਾਂ ਦਾ ਸੁਨੇਹਾ ਆਇਆ ਕਿ ਸਾਨੂੰ ਬੂਟੇ ਚਾਹੀਦੇ ਨੇ, ਤੇ ਇਹ ਆਪਣੇ ਪਿੰਡ ਲਾਉਣ ਵਾਸਤੇ ਦਵਿੰਦਰ ਸਿੰਘ ਜੀ ਅੱਜ ਬੂਟੇ ਲੈ ਚੱਲੇ ਨੇ। ਕਹਿੰਦੇ 100-150 ਦੇ ਕਰੀਬ ਆਪਣੇ ਪਿੰਡ 'ਚ ਲਾਉਣਾ ਬੂਟਾ ਇਹਨਾਂ ਜੀ। ਤੇ ਇੱਦਾਂ ਦੇ ਕਾਰਜ ਕਰਨ ਵਾਲੇ ਮਿੱਤਰ ਸਾਡੇ ਹੋਰ ਗੂੜ੍ਹੇ ਮਿੱਤਰ ਬਣ ਜਾਂਦੇ ਨੇ, ਕਿਉਂਕਿ ਸਾਨੂੰ ਜਦੋਂ ਪਤਾ ਲੱਗਦਾ ਕਿ ਕੋਈ ਬੂਟਿਆਂ ਨੂੰ ਪਿਆਰ ਕਰਦਾ ਤੇ ਸਾਡੇ ਵੈਸੇ ਹੀ ਉਹ ਚਾਅ ਵਾਲੀ ਗੱਲ ਹੋ ਜਾਂਦੀ ਹੈ। ਤੇ ਹਾਂਜੀ, ਦਵਿੰਦਰ ਸਿੰਘ ਜੀ ਅਕਾਲੀਆਂ ਵਾਲਾ ਸਾਹਿਬ।
ਬਹੁਤ ਧੰਨਵਾਦ ਆ ਜੀ, ਬਹੁਤ ਤੁਹਾਡਾ ਉਪਰਾਲਾ ਵਧੀਆ ਹਰਿਆਵਲ ਸੱਥ ਦਾ। ਤੁਸੀਂ ਬੜੇ ਚਿਰ ਤੋਂ ਇਸ ਸੇਵਾ ਦੇ ਕਾਰਜ ਵਿੱਚ ਲੱਗੇ ਹੋ ਔਰ ਅੱਜ ਤੁਸੀਂ ਸਾਡੇ ਨਗਰ ਦੇ ਵਿੱਚ ਵੀ ਬੂਟੇ ਭੇਜ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਚਾਹੁੰਦੇ ਹਾਂ ਕਿ ਇਲਾਕੇ ਦੇ ਲੋਕਾਂ ਨੂੰ ਵੀ ਤੁਹਾਡਾ ਸਹਿਯੋਗ ਕਰਨਾ ਚਾਹੀਦਾ ਹੈ ਤੇ ਅਸੀਂ ਵੀ ਜਿੰਨੇ ਜੋਗੇ ਹੈ ਤੁਹਾਡਾ ਸਹਿਯੋਗ ਕਰਾਂਗੇ। ਇਸੇ ਤਰ੍ਹਾਂ ਆਪਾਂ ਜਿਹੜਾ ਵਾਤਾਵਰਨ ਨੂੰ ਹਰਿਆ ਭਰਿਆ ਰੱਖੀਏ, ਕਿਉਂਕਿ ਅੱਜ ਸਮੇਂ ਦੀ ਲੋੜ ਆ ਰੁੱਖ ਲਗਾਉਣੇ, ਔਰ ਤੁਸੀਂ ਬਹੁਤ ਵੱਡਾ ਯੋਗਦਾਨ ਪਾ ਰਹੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ।
ਤੁਹਾਡਾ ਵੀ ਧੰਨਵਾਦ ਜੀ, ਜੀ ਆਇਆਂ ਨੂੰ, ਬਹੁਤ ਮਿਹਰਬਾਨੀ ਜੀ।